ਸਤਿ ਸ਼੍ਰੀ ਅਕਾਲ, ਜੁੜ ਚੁੱਕੇ ਹੋ Ajit Web T V ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਬੀਤੀ ਕੱਲ ਆਪ ਵਿਧਾਇਕ ਰਮਨ ਅਰੋੜੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ। Raman Arora ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ Raman Arora ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਘਰ ਦੇ ਵਿੱਚ ਕਈ ਘੰਟੇ ਜਿਹੜੀ ਹੈ ਛਾਪੇਮਾਰੀ ਚੱਲੀ ਹੈ, ਰੇਡ ਕੀਤੀ ਜਾਂਦੀ ਹੈ, ਤਲਾਸ਼ੀ ਲਈ ਜਾਂਦੀ ਹੈ ਤੇ ਕਈ ਜਿਹੜੇ ਦਸਤਾਵੇਜ਼ ਬਰਾਮਦ ਕੀਤੇ ਜਾਂਦੇ ਨੇ। ਨਾਲ ਦੀ ਨਾਲ ਪੰਜ ਲੱਖ ਰੁਪਈਆ ਤੇ ਇੱਕ ਕਿਲੋ ਜਿਹੜਾ ਸੋਨਾ ਹੈ ਉਹ ਵੀ ਬਰਾਮਦ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ Raman Arora ਦੇ ਨਾਲ-ਨਾਲ ਹੋਰ ਵੀ ਕਈ ਜਿਹੜੀਆਂ ਵੱਡੀਆਂ ਮੱਛੀਆਂ ਨੇ ਜਲੰਧਰ ਦੀਆਂ, ਉਹ ਵੀ ਅੜਿੱਕੇ ਚੜ ਸਕਦੀਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ Raman Arora ਤੋਂ ਬਾਅਦ ਵੀ ਹੋਰ ਵੀ ਕਈ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਹੋਰ ਵੀ ਕਈ ਘਰਾਂ ਦੇ ਵਿੱਚ ਵਿਜੀਲੈਂਸ ਵੱਲੋਂ ਦਬਿਸ਼ ਕੀਤੀ ਗਈ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਹੇਸ਼ ਮਖੀਜਾ ਦੀ, ਜੋ ਕਿ ਸਭ ਤੋਂ ਕਰੀਬੀ ਨੇ Raman Arora ਦੇ। Raman Arora ਦੇ ਨਾਲ ਕਾਫੀ ਵਾਰ ਨਜ਼ਰ ਆਏ ਨੇ, ਧਾਰਮਿਕ ਸਮਾਗਮਾਂ ਦੇ ਵਿੱਚ Raman Arora ਦੇ ਨਾਲ ਰਹਿੰਦੇ ਨੇ। ਇੱਥੋਂ ਤੱਕ ਕਿ ਜਦੋਂ Raman Arora ਦੇ ਕੋਲੋਂ ਸਿਕਿਉਰਿਟੀ ਵੀ ਖੋਈ ਜਾਂਦੀ ਹੈ ਤਾਂ ਮਹੇਸ਼ ਮਖੀਜਾ ਉਸ ਸਮੇਂ ਨਾਲ ਦਿਖਦੇ ਨੇ। ਮਹੇਸ਼ ਮਖੀਜਾ ਆੜ੍ਹਤੀ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ, ਜੋ ਕਿ ਕਾਫੀ ਸਮੇਂ ਤੋਂ ਸਬਜ਼ੀ ਮੰਡੀ ਦੇ ਵਿੱਚ ਕੰਮ ਕਰ ਰਹੇ ਨੇ, ਵੱਡੇ ਵਪਾਰੀ ਨੇ। ਤਾਂ ਕਹਿ ਸਕਦੇ ਹਾਂ ਕਿ ਇਸ ਸਮੇਂ ਜਿਹੜਾ ਵਿਜੀਲੈਂਸ ਦਾ ਸ਼ਿਕੰਜਾ ਮਹੇਸ਼ ਮਖੀਜਾ ਤੇ ਵੀ ਕੱਸ ਚੁੱਕਿਆ ਹੈ। ਮਹੇਸ਼ ਮਖੀਜਾ ਦੇ ਘਰੇ ਵੀ ਬੀਤੀ ਰਾਤ ਤੋਂ ਹੀ ਵਿਜੀਲੈਂਸ ਵੱਲੋਂ ਦਬਿਸ਼ ਕੀਤੀ ਗਈ ਹੈ। ਬੀਤੀ ਰਾਤ ਤੋਂ ਹੀ ਜਿਹੜੀ ਗਲੀਆਂ ਸੀ ਸੁੰਨ ਪਸਰ ਗਈ ਸੀ ਤੇ ਘਰੇ ਜਿਹੜੀ ਹੈ ਲਗਾਤਾਰ ਛਾਪੇਮਾਰੀ ਚੱਲ ਰਹੀ ਸੀ। ਉਸ ਤੋਂ ਬਾਅਦ ਇੱਕ ਹੋਰ ਨਾਮ ਆਉਂਦਾ ਹੈ, ਰਾਜੂ ਮਦਾਨ, ਜੋ ਕਿ Raman Arora ਦਾ ਰਿਸ਼ਤੇਦਾਰ ਹੈ। ਰਾਜੂ ਮਦਾਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਜਦੋਂ ਆਪ ਦੀ ਸਰਕਾਰ ਦੇ ਐਮਐਲਏ ਬਣਦੇ ਨੇ। ਦੋ ਐਮਐਲਏ ਜਿਹੜੇ ਜਲੰਧਰ ਦੇ ਵਿੱਚ ਚੁਣੇ ਜਾਂਦੇ ਨੇ, ਇੱਕ ਸ਼ੀਤਲ ਅੰਗੁਰਾਲ ਤੇ ਦੂਜਾ Raman Arora. ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਜਿਹੜੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ ਤੇ Raman Arora ਪੂਰੇ ਜਲੰਧਰ ਤੇ ਨਗਰ ਨਿਗਮ ਤੇ ਆਪਣਾ ਰਾਜ ਚਲਾਉਣ ਲੱਗ ਜਾਂਦੇ ਨੇ। ਤੇ ਇਸ ਦੇ ਚੱਲਦੇ ਹੀ ਜਿਹੜੇ ਕਿ ਜਾਲੀ ਨੋਟਿਸ ਜਾਰੀ ਕੀਤੇ ਜਾਂਦੇ ਨੇ, ਕਈਆਂ ਨੂੰ ਧਮਕਾਇਆ ਜਾਂਦਾ ਹੈ, ਧਮਕਾਉਣ ਤੇ ਬਾਅਦ ਪੈਸੇ ਐਂਠੇ ਜਾਂਦੇ ਸੀ। ਕਈ ਜਿਹੜੇ ਭ੍ਰਿਸ਼ਟਾਚਾਰੀ ਦੀਆਂ ਘਟਨਾਵਾਂ ਜਾਂ ਭ੍ਰਿਸ਼ਟਾਚਾਰੀ ਦੇ ਮਾਮਲੇ ਵੀ ਕਈ ਸਾਹਮਣੇ ਆ ਚੁੱਕੇ ਸਨ। ਤਾਂ ਉਸ ਤੋਂ ਬਾਅਦ ਸ਼ਿਕਾਇਤਾਂ ਜਿਹੜੀਆਂ ਕਿ ਦਰਜ ਹੋਈਆਂ, ਸ਼ਿਕਾਇਤਾਂ ਦਰਜ ਹੋਣ ਤੋਂ ਬਾਅਦ ਹੀ ਜਿਹੜਾ Raman Arora ਤੇ ਸ਼ਿਕੰਜਾ ਕੱਸਿਆ ਗਿਆ। ਪਰ ਇੱਥੇ ਹੀ ਗੱਲ ਆਉਂਦੀ ਹੈ ਕਿ ਰਾਜੂ ਮਦਾਨ ਇਸ ਸਭ ਦੇ ਵਿੱਚ ਸ਼ਾਮਿਲ ਕਿਵੇਂ ਹੋਏ। ਦਰਅਸਲ ਜਦੋਂ Raman Arora ਦੇ ਹੱਥ ਦੇ ਵਿੱਚ ਜਦੋਂ ਸਾਰੀ ਸੱਤਾ ਆ ਜਾਂਦੀ ਹੈ ਜਲੰਧਰ ਦੀ, ਤਾਂ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਸੀ ਕਿ ਹੋ ਸਕਦਾ ਹੈ ਕਿ ਮੇਅਰ ਜਿਹੜਾ ਹੈ ਰਾਜੂ ਮਦਾਨ ਨੂੰ ਬਣਾ ਦਿੱਤਾ ਜਾਵੇ। ਪਰ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ, ਮੋਹਿੰਦਰ ਭਗਤ ਜਿਹੜੇ ਕਿ ਐਮਐਲਏ ਬਣ ਜਾਂਦੇ ਨੇ, ਬਾਅਦ ਵਿੱਚ ਮੰਤਰੀ ਬਣ ਜਾਂਦੇ ਨੇ। ਤਾਂ ਸਾਰੀ ਜਿਹੜੀ ਕੀ ਹੈ ਜਿਹੜੀ ਬਾਗਡੋਰ ਹੁੰਦੀ ਹੈ ਮੋਹਿੰਦਰ ਭਗਤ ਦੇ ਹੱਥ ਵਿੱਚ ਆ ਜਾਂਦੀ ਹੈ। ਤਾਂ ਮੁੜ ਕੇ ਜਿਹੜਾ ਰਾਜੂ ਮਦਾਨ ਦੇ ਹੱਥੋਂ ਮੇਅਰ ਦੀ ਜਿਹੜੀ ਕੁਰਸੀ ਹੈ ਉਹ ਨਿਕਲ ਜਾਂਦੀ ਹੈ ਤੇ ਵਿਨੀਤ ਧੀਰ ਨੂੰ ਮੇਅਰ ਬਣਾ ਦਿੱਤਾ ਜਾਂਦਾ ਹੈ। ਤਾਂ ਫਿਰ ਉਸ ਸਮੇਂ ਕਾਫੀ ਜ਼ਿਆਦਾ ਜਿਹੜੇ ਇਹ ਕਰੀਬੀ Raman Arora ਦੇ ਚੱਲ ਰਹੇ ਸੀ, Raman Arora ਵੱਲੋਂ ਜਿੰਨੇ ਵੀ ਭ੍ਰਿਸ਼ਟਾਚਾਰੀ ਕੀਤੀ ਜਾਂਦੀ ਸੀ, ਕਿਹਾ ਜਾ ਰਿਹਾ ਹੈ ਜਿਹੜੀ ਕਿ ਹਾਲੇ ਤਲਾਸ਼ੀ ਅਭਿਆਨ ਚੱਲ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਇਹ ਦੋਵੇਂ ਮਹੇਸ਼ ਮਖੀਜਾ ਤੇ ਨਾਲ ਦੀ ਨਾਲ ਹੀ ਜਿਹੜੇ ਰਾਜੂ ਮਦਾਨ ਨੇ, ਇਹ ਦੋਵੇਂ Raman Arora ਦੇ ਨਾਲ ਸ਼ਾਮਿਲ ਨੇ। ਇਹ ਮਿਲੀ ਭੁਗਤ ਦੇ ਨਾਲ ਹੀ ਹੁੰਦਾ ਸੀ। ਤਾਂ ਉਸ ਤੋਂ ਬਾਅਦ ਅੱਜ ਵੀ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ Raman Arora ਦੇ ਘਰ। ਅੱਜ ਵੀ ਜਿਹੜੇ ਕਿ ਦਸਤਾਵੇਜ਼ ਖੰਗਾਲੇ ਜਾ ਰਹੇ ਨੇ। ਉੱਥੇ ਕਿਹਾ ਜਾ ਰਿਹਾ ਹੈ ਕਿ ਅੱਜ ਜਿਹੜੀ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ ਤੇ ਜਲਦੀ ਜਿਹੜੀ Raman Arora ਦੀ ਰਿਮਾਂਡ ਹਾਸਲ ਕੀਤੀ ਜਾਵੇਗੀ ਤੇ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਹੋਰ ਵੀ ਕਈ ਜਿਹੜੇ ਕਿ ਇਸ ਸ਼ਿਕੰਜੇ ਦੇ ਵਿੱਚ ਫਸ ਸਕਦੇ ਨੇ, ਕਈ ਵੱਡੇ ਵੱਡੇ ਆਗੂਆਂ ਦੇ ਜਾਂ ਕਈ ਵੱਡੇ ਵੱਡੇ ਜਿਹੜੇ ਜਲੰਧਰ ਦੇ ਵਪਾਰੀ ਨੇ ਉਹਨਾਂ ਦੇ ਨਾਮ ਵੀ ਸਾਹਮਣੇ ਆ ਸਕਦੇ ਨੇ।